ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਹਜੇ ਕਰਮ ਵਾਲੀ ਐ ਮੰਨ ਲਓ ਕੱਚੀ ਆ। ਤੇ ਅੱਜ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਈ ਆਪਣੀ ਐ ਮੰਨ ਕੇ ਚਲੋ ਇੱਕ ਦੋ ਪਸ਼ੂ ਰੱਖਦਾ ਹੁੰਦਾ, ਉਹਨਾਂ ਵਿੱਚੋਂ ਹੀ ਅੱਜ ਇੱਕ ਝੋਟੀ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਮੇਰਾ ਅਵਤਾਰ ਸਿੰਘ ਆ, ਪਿੰਡ ਦੇ ਵਿੱਚ ਮੈਨੂੰ ਨਵੀ ਕਹਿ ਦਿੰਦੇ ਹੈਗੇ।
ਹੂੰ
ਠੀਕ ਹੈ ਜੀ।
ਠੀਕ ਹੈ ਬਾਈ।
ਪਿੰਡ ਆਪਣਾ ਢਵਾਲੀ ਆ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ।
ਹੂੰ ਠੀਕ ਹੈ ਵੀਰੇ।
ਨੇੜਲੇ ਪਿੰਡ ਆਪਣੇ ਇਧਰ ਭਦੌੜ ਵੀ ਨੇੜੇ ਰਹਿ ਜਾਂਦਾ, ਇਧਰ ਭਾਈ ਰੂਪਾ ਵੀ ਰਹਿ ਜਾਂਦਾ ਨੇੜੇ, ਤੇ ਇਧਰ ਰਾਮਪੁਰਾ ਫੂਲ ਵੀ ਨੇੜੇ ਆ, ਵਿਚਾਲੇ ਜੇ ਪਿੰਡ ਆ।
ਹੂੰ ਠੀਕ ਹੈ ਵੀਰੇ। ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਜਾਂਦਾ ਨਾ।
ਜ਼ਿਲ੍ਹਾ ਵੀਰੇ ਆਪਾਂ ਨੂੰ ਬਠਿੰਡਾ ਪੈਂਦਾ।
ਠੀਕ ਆ।
ਹਾਂਜੀ, ਕਨੈਕਟ ਨੰਬਰ ਹੈਗਾ ਜੀ ਆਪਣਾ ਛਿਆਨਵੇਂ ਇੱਕ ਉਨਤਾਲੀ ਪਚੱਤਰ ਹਜ਼ਾਰ।
ਕੰਟੈਕਟ ਨੰਬਰ ਬੋਲ ਦਿਓ ਵੀਰੇ। ਹੂੰ ਠੀਕ ਹੈ ਬਾਈ।
ਹਾਂਜੀ,
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜਾ ਸੂਆ ਸੂੰਦੀ ਹੈਗੀ।
ਹੂੰ ਠੀਕ ਹੈ ਵੀਰੇ।
ਠੀਕ ਹੈ ਜੀ। ਤੇ ਸੋਲਾਂ ਸਤਾਰਾਂ ਕਿਲੋ ਇਹਦੀ ਦੁੱਧ ਦਿੰਦੀ ਆ ਇਹ।
ਠੀਕ ਹੈ ਵੀਰੇ।
ਤੇ ਠੰਡੀ ਸੀਲ ਦਾ ਇਹਦਾ ਕੋਈ ਅੰਤ ਹੀ ਨਹੀਂਗਾ, ਜਿਵੇਂ ਮਰਜ਼ੀ ਹੁਣ ਖੁੱਲੀ ਛੱਡ ਦੋ, ਨਾ ਕਿਸੇ ਪਾਸੇ ਜਾਣਾ।
ਠੀਕ ਹੈ। ਹੂੰ
ਚਵਾਈ ਦੀ ਵੀ ਇੱਕ ਨੰਬਰ ਆ ਵੀਰੇ ਇਹ, ਗੰਨੇ ਵਰਗੀ ਧਾਰ ਐਨ ਪੂਰੀ ਵਧੀਆ ਇਹਦੀ।
ਠੀਕ ਹੈ ਵੀਰੇ। ਤੇ ਕਿੰਨਾ ਕੁ ਟਾਈਮ ਦੁੱਧ ਦਿੰਦੀ ਆ ਵੀਰੇ?
ਦੁੱਧ ਬਾਈ ਇਹ ਦਿੰਦੀ ਆ ਬਸ ਸਾਢੇ ਛੇ ਸੱਤ ਮਹੀਨੇ।
ਠੀਕ ਆ, ਮਤਲਬ ਕਿ ਇੰਨੀ ਕੁ ਠੰਡੀ ਸੀਲ ਆ ਗਈ।
ਹਾਂਜੀ ਹਾਂਜੀ, ਠੰਡੀ ਸੀਲ ਆ, ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ। ਸਾਡੀ ਤਾਂ ਉਹ ਪਈ ਆ ਫੱਟੀ ਫੱਟੀ ਡਾ ਡਾ ਕੇ ਇਹਦੇ ਹੇਠਾਂ ਫੇਰ ਚੋੜਨੇ ਆ ਇਹਨੂੰ, ਕੋਈ ਇੱਕ ਪਰਸੈਂਟ ਦੀ ਦਿੱਕਤ ਨਹੀਂ ਇਹਦੀ।
ਹੂੰ ਠੀਕ ਆ। ਹੂੰ ਠੀਕ ਆ। ਤੇ ਵੀਰੇ ਸੀਮਨ ਵਗੈਰਾ ਤਾਂ ਨਹੀਂ ਪਤਾ ਜਿਹੜੇ ਕਦੇ ਪਿਆ?
ਹਾਂਜੀ, ਨਹੀਂ ਨਹੀਂ, ਉਹ ਨਹੀਂ ਬਾਈ, ਕਿਉਂ ਆਪਾਂ ਤਾਂ ਘਰੇਲੂ ਬੰਦੇ ਆਗੇ ਤੇ ਬਸ ਆਪਦਾ ਦੁੱਧ ਪੀਣ ਪੂਣ ਜੋਗਾ ਰੱਖੀਦਾਗਾ।
ਠੀਕ ਆ। ਹੂੰ ਠੀਕ ਹੈ ਵੀਰੇ।
ਹਾਂਜੀ, ਪਰ ਆਪਾਂ ਸੇਵਾ ਸੂਬਾ ਇਹਦੀ ਪੂਰੀ ਫੁੱਲ ਰੱਖੀ ਦੀ ਆ, ਦਾਣਾ ਲੇਟੀ, ਕੋਈ ਆਪਾਂ ਬਾਹਲੇ ਫੀੜਾਂ ਫੂੜਾਂ ਦੇ ਚੱਕਰਾਂ 'ਚ ਨਹੀਂ ਪੈਂਦੇ।
ਆਹ ਮਤਲਬ ਹੂੰ
ਆਪਦਾ ਘਰ ਦੀ ਕਣਕ ਪੂਰੀ ਵਧੀਆ ਉਹ ਪਾਇਆ ਢੋਲ ਰੱਖੇ ਕਣ ਦਾਣੇ ਦੇ।
ਹੂੰ ਮਤਲਬ ਕਿ ਘਰ ਦੇ ਦਾਣੇ ਤੇ ਪਾਲਦੇ ਹੋਗੇ।
ਹਾਂਜੀ, ਘਰ ਦੇ ਘਰ ਦੇ ਬਾਈ ਜੀ, ਜਮਾ ਬਿਲਕੁਲ ਘਰ ਦੇ। ਹਾਂਜੀ, ਕਿਉਂ ਆਪਾਂ ਆਪ ਦੁੱਧ ਪੀਣਾ ਬਾਈ, ਤਾਂ ਕਰਕੇ ਫਿਰ ਆਪਾਂ ਕਿਹੜਾ ਸੇਵਾ ਦੇ ਸਿਰ ਤੇ ਆ ਬਾਈ, ਸੇਵਾ ਇਹਦੀ ਪੂਰੀ ਫੁੱਲ ਕਰੀ ਵੀ ਹੈਗੀ ਤੇ ਹਾਂ ਬਾਕੀ ਕਰਮਾ ਇਹ ਉਹ ਹੈਗਾ।
ਠੀਕ ਹੈ ਬਾਈ। ਹੂੰ ਤੇ ਐਤਕੀ ਵੀਰੇ ਕਿੰਨਾ ਕੁ ਦੇ ਦੂ? ਬਾਕੀ ਕਰਮਾ ਹਨਾ। ਹੂੰ ਸੇਵਾ ਸੰਭਾਲ।
ਤੇ ਠੰਡੀ ਸੀਲ ਦੀ ਤਾਂ ਪੂਰੀ ਫੁੱਲ ਗਾਰੰਟੀ ਆਪਣੀ, ਠੰਡੀ ਸੀਲ ਤਾਂ ਪੂਰੀ ਫੁੱਲ ਆ, ਬੰਦਾ ਚੋਈ ਜਾਵੇ ਬੁੜੀ ਜਾਵੇ, ਕੋਈ ਦਿੱਕਤ ਨਹੀਂ ਇਹਦੀ।
ਠੀਕ ਆ। ਬਾਕੀ ਥਣ ਬਹੁਤ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ ਆ।
ਹਾਂਜੀ, ਧਾਰ ਦੀ ਵੀ ਐਨ ਜਮਾ ਫੁੱਲ ਆ, ਪੋਲੀ ਆ ਜਮਾ ਐਨ।
ਹੂੰ ਠੀਕ ਹੈ ਬਾਈ।
ਹਾਂਜੀ
ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਆ। ਮੈਂ ਕਹਿਣਾ ਥਣਾਂ ਦੀ ਕੁਆਲਿਟੀ ਬੜੀ ਚੰਗੀ ਆ ਬਾਈ ਹਨਾ।
ਹਾਂਜੀ,
ਤੇ ਧਾਰ ਕਿਵੇਂ ਆਉ, ਪੋਲੀ ਆ?
ਧਾਰ ਬਾਈ ਆਪਣੀ ਇੱਕ ਨੰਬਰ ਦੀ ਗਾਰੰਟੀ ਆ, ਧਾਰ ਪੂਰੀ ਫੁੱਲ ਆ, ਪੋਲੀ ਆ ਯਾਰ।
ਠੀਕ ਆ। ਤੇ ਤਿਆਰ ਤੂਰ ਕਿਵੇਂ ਹੁੰਦੀ ਆ ਬਾਈ ਜਦੋਂ ਬਣਦੀ ਆ ਅਖੀਰ ਤੇ ਜਾ ਕੇ, ਮਤਲਬ ਦੁੱਧ ਨਾਲ?
ਹਾਂਜੀ, ਪੂਰੀ ਵਧੀਆ ਤਿਆਰ ਹੁੰਦੀ ਆ ਬਾਈ। ਹਜੇ ਮੰਨ ਕੇ ਚਲੋ ਅੱਜ ਛੇ ਤਰੀਕ ਹੋਈ ਆ, ਤੇਰਾਂ ਕੁ ਤਰੀਕ ਨੂੰ ਇਹਦੇ ਦੇਣਾ ਪੂਰੇ ਆ, ਲਗਭਗ ਬਾਰਾਂ ਤੇਰਾਂ ਨੂੰ ਬਸ ਇੱਥੇ ਜੇ ਚਾਰ ਪੰਜ ਦਿਨ ਪਸ਼ੂ ਇੱਧਰ ਉੱਧਰ ਲਾਈ ਜਾਂਦਾ ਹੁੰਦਾ ਹੈਗਾ।
ਹੂੰ ਪੂਰੇ ਆ। ਠੀਕ ਹੈ ਵੀਰੇ। ਹੂੰ ਲਈ ਜਾਂਦਾ।
ਹਾਂਜੀ ਹਾਂਜੀ,
ਖੋਲ ਦੋ ਵੀਰੇ ਮਾੜੀ ਜੀ, ਤੋਰ ਦੋ ਬਾਹਰ ਨੂੰ। ਪਲੀ ਵੀ ਬਾਈ ਫੁੱਲ ਚੰਗੀ ਆ। ਬਾਕੀ ਸਿੰਗਾਂ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ
ਲੈ ਲਾ ਜਿਵੇਂ ਮਰਜ਼ੀ ਰੱਖ ਦੇ ਲੈ।
ਆ ਜਾਂਦੀ ਆ।
ਠੀਕ ਆ ਬਾਈ। ਹੂੰ, ਸਹੀ ਗੱਲ ਆ, ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ ਹਨਾ, ਮੌਜ ਨਾਲ ਤੁਰੀ ਜਾਂਦੀ ਆ।
ਹਾਂ ਹਾਂਜੀ
ਲੈ ਬਾਈ ਚੈੱਕ ਕਰ ਲਓ। ਬਾਕੀ ਜੇ ਗੱਲ ਕਰੀਏ ਵੱਡੀ ਦੀ, ਇੱਕ ਗੱਲ ਤਾਂ ਬਾਈ ਕਹਿਣ ਦੀ ਹੁੰਦੀ ਆ ਵੀ ਮੰਜਾ ਡਹਿੰਦਾ, ਬਾਈ ਅਸਲ ਵਿੱਚ ਹੀ ਡਹਿੰਦਾ ਹਨਾ।
ਹਾਂਜੀ, ਬਸ ਬਸ ਪੁੱਤ, ਉਧਰ ਨੂੰ ਚੱਲ, ਉਧਰ ਨੂੰ ਵਗ ਜਾ,
ਭਲੀ ਵੀ ਇੰਨੀ ਕਾ ਬਾਈ, ਚੌੜੇ ਸਰੀਰ ਦੀ ਆ, ਲੰਮੀ ਲੰਮੀ ਕਰਮ ਵਾਲੀ ਫੁੱਲ ਆ, ਚੈੱਕ ਕਰ ਸਕਦੇ ਹੋਗੇ। ਤੇ ਬਾਈ ਇਹਦੀ ਡਿਮਾਂਡ ਕੀ ਰਹੂ ਫਿਰ ਮੁੱਲ?
ਉਰੇ ਆ ਜਾ। ਡਿਮਾਂਡ ਬਾਈ ਇਹਦੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ।
ਠੀਕ ਆ, ਬਾਕੀ ਹੋ ਜੂ ਆਏਗਾ ਦਾ ਥੋੜਾ ਘਣਾ ਮਾਨ।
ਹਾਂਜੀ ਹਾਂਜੀ, ਮਾਨਤਾਨ ਜ਼ਰੂਰ ਬਾਈ, ਆਏ ਤੇ ਕਹਿਦਾ।
ਰੋਕ ਲਓ ਬਾਈ ਮੜੀ ਜੀ।
ਆ ਜਾ ਆਪਾਂ ਉਧਰ ਆ ਜਾ।
ਲੈ ਬਾਈ ਸਾਊ ਸੀਲ ਚੈੱਕ ਕਰ ਸਕਦੇ ਹੋ, ਕਰਮ ਵਾਲੀ ਫੁੱਲ ਆ। ਤੇ ਬਾਕੀ ਵੀਰ ਨੇ ਡਿਮਾਂਡ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਬਾਈ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਬਾਈ ਨੇ ਬਾਈ ਡਿਮਾਂਡ ਰੱਖੀ ਆ।
ਹਾਂਜੀ ਹਾਂਜੀ ਬਾਈ, ਇੱਕ ਲੱਖ ਪਚਾਨਵੇਂ ਹਜ਼ਾਰ।
ਬਾਕੀ ਹੋ ਜੂ ਆਏਗਾ ਤਾਂ ਥੋੜਾ ਘਣਾ ਮਾਨਤਾਨ ਬਾਈ, ਬਾਕੀ ਆਏਗਾ ਤਾਂ ਮਾਨਤਾਨ ਹੋ ਜੂ ਵੀਰੇ ਥੋੜਾ ਘਣਾ।
ਹਾਂਜੀ ਹਾਂਜੀ, ਆਏ ਕਹਿਦਾ ਬਾਈ, ਮਾਨਤਾਨ ਜ਼ਰੂਰ ਕਰਾਂਗੇ ਆਪਾਂ।
ਠੀਕ ਆ ਬਾਈ, ਰੋਕ ਦੋ ਬਾਈ ਮੜੀ ਜੀ, ਇੱਥੇ ਰੋਕ ਲਓ।
ਇਧਰ ਆ ਪੁੱਤ, ਹਟ ਜਾ
ਬਾਕੀ ਬਾਈ ਹਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਜਦੋਂ ਨੂੰ ਕਰਮ ਵਾਲੇ ਨੇ ਤਿਆਰੀ ਕਰਨੀ ਹੈ ਨਾ, ਬਹੁਤ ਸੋਹਣੀ ਤਿਆਰੀ ਕਰਨੀ ਹੈ ਬਾਈ ਕਹਿੰਦਾ, ਬਹੁਤ ਜਿਹਨੂੰ ਆਪਾਂ ਕਹਿ ਦਈਏ ਕਮਾਲ ਦਾ ਆਰਡਰ ਤਿਆਰ ਕਰਕੇ ਸੁੰਦੀ ਆ।
ਇਹਦਾ ਹੁਣ
ਇੱਕ ਗੱਲੋਂ ਜਿਹਨੂੰ ਆਪਾਂ ਕਹਿ ਦਈਏ ਪੰਡਾ ਹੀ ਬਣਦੀ ਆ।
ਹਟ ਜਾ।
ਲੈ ਬਾਈ ਝੋਲੀ ਚੈੱਕ ਕਰ ਲਓ, ਹਜੇ ਬਹੁਤ ਐ ਮੰਨ ਲਓ ਵੀ ਸਾਰੀਆਂ ਬਾਲ ਢਿੱਲਾਂ ਜਦੋਂ ਕਰਮ ਵਾਲੇ ਨੇ ਕੱਢਣੀਆਂ ਫੇਰ ਸੂਗੀ। ਹਜੇ ਤਾਂ ਲਾਉਣਾ ਬਾਈ ਸਟਾਰਟਿੰਗ ਹੀ ਕਰੀ ਆ ਨਾ, ਹਜੇ ਤਾਂ ਸਟਾਰਟ ਹੁਣੇ ਕਰਿਆ ਬਾਈ ਲੇਵਾ ਬਣਾਉਣਾ ਕਰਮ ਵਾਲੇ ਨੇ, ਜਦੋਂ ਤਿਆਰੀ ਕਰੂਗੀ ਬਹੁਤ ਸੋਹਣੀ ਕਰੂਗੀ।
ਹਾਂਜੀ ਹਾਂਜੀ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਨਾ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।